ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਬੀਰੋਕੇ। ਜਿਹੜੀ ਆ ਵੀਡੀਓ ਬਾਈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ, ਇਹ ਵੀਡੀਓ ਸਾਡੇ ਪਿੰਡ ਬੀਰੋਕੇ ਕਲਾਂ ਦੀ ਆ ਨਾ। ਜਿਹੜਾ ਇਹ ਰੌਲਾ ਬਾਈ, ਤੇ ਰੌਲਾ ਕੋਈ ਇਹਨਾਂ ਦਾ ਥਾਂ ਥੂੰ ਦਾ ਰੌਲਾ ਸੀਗਾ ਨਾ। ਤੇ ਕਈ ਇਹ ਵੀਡੀਓ ਦੇ ਵਿੱਚ ਐ ਲਿਖ ਕੇ ਪਾ ਰਹੇ ਆ ਵੀ ਵੀ ਟਰੈਕਟਰ ਨੂੰ ਅੱਗ ਲਾਤੀ। ਇਹ ਟਰੈਕਟਰ, ਇਹ ਜਿਹੜਾ ਥਾਂ ਬਈ, ਇਹ ਉਹ ਮੁੰਡਾ ਹੈਰੀ ਆ ਆਪਣੇ ਪਿੰਡ ਦਾ, ਆਪਣਾ ਬਹੁਤ ਵਧੀਆ ਮਿੱਤਰ ਆ ਨਾ। ਚਲੋ ਇਹਨਾਂ ਦਾ ਕੋਈ ਘਰੇਲੂ ਰੌਲਾ ਹਨਾ, ਤੇ ਕਈ ਆਂਦੇ ਅੱਗ ਵੀ ਲਾਈ ਉਹਨਾਂ ਟਰੈਕਟਰ ਨੂੰ ਪੈਟਰੋਲ ਪਾ ਕੇ ਨਾ ਉਹਦੇ। ਤੇ ਕਈ ਬੰਦੇ ਮੀਡੀਆ ਤੇ ਪਾ ਰਹੇ ਆ ਨਾ ਗਾਣੇ ਗੁਣੇ ਲਾ ਕੇ, ਤੇ ਵਾਹਵਾ ਵਾਇਰਲ ਹੋ ਰਹੀ ਹੈ ਵੀਡੀਓ ਇਹ। ਤੇ ਮੈਨੂੰ ਅੱਜ ਸਾਰੀ ਗੱਲ ਦਾ ਪਤਾ ਲੱਗਿਆ ਨਾ, ਤੇ ਤਾਂ ਕਰਕੇ ਮੈਂ ਇਹ ਵੀਡੀਓ ਤੁਹਾਨੂੰ ਸਾਂਝੀ ਕਰ ਰਿਹਾ ਵੀ ਇਹ ਕੋਈ ਇਹਨਾਂ ਦਾ ਬਈ ਜਗ੍ਹਾ ਜੁਗਾ ਦਾ ਰੌਲਾ ਸੀ ਨਾ, ਤੇ ਇਹਨਾਂ ਦੇ ਗਵਾਂਢੀਆਂ ਦੇ ਨਾਲ ਕੋਈ ਜਗ੍ਹਾ ਜੁਗਾ ਦਾ ਰੌਲਾ ਸੀਗਾ ਨਾ। ਇਹ ਟਰੈਕਟਰ ਨਾਲ ਕੋਈ ਜਗ੍ਹਾ ਜੁਗਾ ਪੱਧਰ ਕਰਦੀ ਹੋਣੇ, ਤੇ ਤਾਂ ਕਰਕੇ ਕੋਈ ਘਰੇਲੂ ਰੌਲਾ ਸੀ ਨਾ। ਤੇ ਇਹ ਤਾਂ ਕਰਕੇ ਵੀਡੀਓ ਪਿੰਡ ਬੀਰੋਕੇ ਕਲਾਂ ਜ਼ਿਲ੍ਹਾ ਮਾਨਸਾ ਦੀ ਆ। ਤੇ ਜਿਹੜਾ ਮੁੰਡਾ ਆਹ ਤੁਸੀਂ ਕਿਰਪਾਨ ਲਈ ਖੜ੍ਹੇ ਆ, ਇਹ ਆਪਣਾ ਬਹੁਤ ਘੈਂਟ ਮਿੱਤਰ ਆ ਹੈਰੀ ਹੈ ਨਾ। ਇਹ ਜੀ ਕੋਈ ਗੱਲ ਨਹੀਂ ਹੈ ਨਾ ਬਈ ਯਾਰ, ਵਿੱਚ ਗੰਦੇ ਗੰਦੇ ਗਾਣੇ ਲਾ ਕੇ ਵੀਡੀਓ ਵਾਇਰਲ ਕਰ ਰਹੇ ਆ ਨਾ। ਤੇ ਥੋੜ੍ਹਾ ਜਿਹਾ ਪਤਾ ਕਰ ਲਿਆ ਕਰੋ ਨਾ ਵੀ ਵੀਡੀਓ ਦਾ ਕੀ ਕਾਰਨ ਹੋਇਆ। ਇਹ ਅੱਗ ਵੀ ਲੱਗ ਗਈ ਸੀ ਆਦੇ ਇਹਦੇ ਡੈਡੀ ਨੂੰ, ਥੋੜ੍ਹਾ ਹੈ ਨਾ ਅੱਗ ਦਾ ਝਟਕਾ ਪੈ ਗਿਆ, ਮਿਹਰ ਕਰੇ ਪਰਮਾਤਮਾ। ਤੇ ਇਹ ਆਪਣੇ ਪਿੰਡ ਬੀਰੋਕਿਆਂ ਦੀ ਵੀਡੀਓ।